ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਭ ਠੀਕ ਠਾਕ ਜੀ?
ਠੀਕ ਠਾਕ ਭਾਜੀ,
ਚਲੋ ਕਿਵੇਂ ਚੱਲ ਰਿਹਾ ਕੰਮ?
ਵਧੀਆ ਚੱਲ ਰਿਹਾ ਭਾਜੀ।
ਵਧੀਆ ਚੱਲ ਰਿਹਾ।
ਹਾਂਜੀ
ਚੰਗੀ ਦਵਾਈ ਮਜਾਈ ਫਿਰ ਮਹੀਨੇ ਨੂੰ।
ਹਾਂਜੀ ਹਾਂਜੀ ਵਧੀਆ।
ਚਲੋ ਮਾਲ ਹਨੇਰੇ ਵੀਡੀਓ ਬਣੀ ਵੇ ਵੇਖ ਗਿਆ ਮਾਲ ਹਨਾ।
ਤਾਂ ਵੀਰ ਅੱਜ ਤੁਸੀਂ ਤੇ ਆਏ ਨਹੀਂ ਦੋ ਕੁ ਵਾਰ। ਹਾਂਜੀ, ਨਹੀਂ ਮਾਲ ਵੇਖ ਗਿਆ ਉਹਦਾ, ਉਹ ਹਨੇਰਾ ਹੋ ਗਿਆ ਤਾਂ ਥੋੜਾ ਵਿਚਾਰ ਨੂੰ ਅੱਗੇ।
ਠੀਕ ਹੈ ਠੀਕ ਹੈ। ਆ ਚਲੋ ਮਾਲ ਵੀ ਸੋਹਣਾ ਹੁੰਦਾ ਕਿ ਨਹੀਂ?
ਹਾਂਜੀ ਹਾਂਜੀ ਮਾਲ ਬਾਕੀ ਭਾਅ ਹੀ ਵਿਕਣਾ ਤੁਹਾਨੂੰ ਪਤਾ।
ਬਾਕੀ ਭਾਅ ਬਿਲਕੁਲ ਬਿਲਕੁਲ ਜੀ ਬਿਲਕੁਲ, ਭਾਅ ਨਾਲ ਪਸ਼ੂ।
ਹਾਂਜੀ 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 ਅੱਜ ਬਾਈ ਜੀ ਛੇ ਜੇ, ਤਿੰਨ ਮੱਝਾਂ ਤਿੰਨ ਮੱਝਾਂ ਤਾਜ਼ੀਆਂ ਸੂਈਆਂ, ਇੱਕ ਗੱਭਣ ਵਾ, ਇੱਕ ਝੋਟੀ ਤੋਕੜਾ ਤੇ ਇੱਕ ਮੱਝ ਤੋਕੜ ਗੱਭਣ।
ਤੇ ਕਿੰਨੇ ਬਾਈ ਜੀ ਅੱਜ ਫਿਰ ਸੂਈਆਂ ਸਵਾਈਆਂ? ਅੱਛਾ
ਹਾਂਜੀ ਛੇ।
ਚਲੋ ਕਰੀ ਸ਼ੁਰੂ, ਆ ਜਾਓ ਫਿਰ ਇੱਧਰ।
ਹਾਂਜੀ
ਦੱਸੋ ਜੀ।
ਇਹ ਮੱਝ ਭਾਜੀ ਤੀਜਾ ਸੂਆ ਸੂਈ ਹੈ ਜੀ, ਅੱਜ ਨੂੰ ਚੌਥਾ ਦੇਣਾ ਸੂਈ ਨੂੰ ਜਿਹੜਾ ਸਹੀ ਹੈ।
ਅੱਛਾ ਜੀ।
ਹੁਣ ਜਿਹੜਾ ਬੌਲੀ ਜੋ ਹੈ ਖਾਲੀ ਖੁੱਲੀ ਕੀਤੀ ਆ, ਬਾਰਾਂ ਕਿਲੋ ਸਟਾਰਟਿੰਗ ਆ ਭਾਜੀ ਇਸ ਟਾਈਮ ਸਟਾਰਟਿੰਗ ਆ।
ਹੂੰ ਹੂੰ ਇਸ ਟਾਈਮ ਹੈ।
ਮੱਝ ਪੰਦਰਾਂ ਕਿਲੋ ਗਰੰਟਡ ਦੁੱਧ ਦਊਗੀ।
ਤੇ ਬੱਚਾ ਮਰ ਗਈ ਆ ਕੇ ਨੇ?
ਬੱਚਾ ਕੱਟੀ ਆ ਗਈ ਆ ਜੀ ਮਗਰ, ਆਹ ਵੇਖੋ ਕੱਟਿਆ ਚੌਥਾ ਪੰਜਵਾਂ ਦਿਨ ਸੂਈ ਨੂੰ, ਸਟਾਰਟਿੰਗ ਬੌਲੀ ਆ ਬਾਰਾਂ ਕਿਲੋ।
ਤੇ ਖੋਲੋ। ਲਓ ਜੀ ਵੇਖੋ ਜੀ ਬਹੁਤ ਵਾਹ,
ਤੇ ਥਣ ਥੁਣ ਵੇਖੋ ਤੇ ਫੁੱਲ ਵੱਡੀ ਮੱਝ ਵਾ,
ਨਹੀਂ ਵਾਕਈ ਵੱਡੀ। ਤੇ ਖੋਲੋ ਵੀਰ ਜੀ ਫਿਰ।
ਖੋਲੀ
ਤਾਂ ਲਓ ਜੀ ਦੇਖੋ ਵੱਡੀ ਮੈਮ ਆ।
ਐ ਜੈਡ ਬਲੈਕ ਵੇਖੋ ਕਿੰਨੀ, ਥੋੜਾ ਡਰਦੀ ਕੈਮਰੇ ਕੁਮਰੇ ਤੋਂ।
ਆਹ ਦੇਖੋ ਇਹ ਇਹ ਬਾਹਰ ਨੂੰ ਕੱਢ ਲਓ, ਤੋਰ ਲਓ ਕਰਾ ਦੇ। ਚੁਆਈ ਚੋ ਬਾਈ ਜੀ ਕਿਵੇਂ ਆ?
ਮੈਂ ਨਾ ਬਾਈ ਜੀ ਇੱਕ ਨੰਬਰ ਹੋਊਗੀ, ਮੋਟਰ ਹੋਊਗੀ ਦੋ ਦੀ ਚਵਾਈ ਆ, ਫੁੱਲ ਵੱਡੀ ਤਾਂ ਜੰਮੀ ਪਲੀ ਆ ਜੀ,
ਬਸ ਠੀਕ ਆ। ਆ ਆ ਜਾਓ, ਵੱਡੀ ਝੋਟੀ ਹੈ ਨਾ ਪੂਰੀ। ਚਲੋ ਤੇ ਇਹ ਹੌਲੀ ਹੌਲੀ ਧਿਆਨ ਧਿਆਨ ਸਾਰਾ ਲੈ ਮਾਲ ਇੱਧਰੋਂ ਹੀ ਹੈ ਜੀ।
ਡਰਦੀ ਥੋੜਾ। ਹਾਂਜੀ ਹਾਂਜੀ ਲੋਕਲ ਹੀ ਬਾਈ ਜੀ ਇੱਥੇ ਲਿਆ ਜੀ, ਇੱਥੇ ਆ ਬਾਈ ਜੀ, ਪਰ ਹੈਗੇ ਸਪੈਸ਼ਲ ਹੀ ਆ ਪੀਸ ਆ ਜਿੰਨੇ ਵੀ ਆ।
ਆ ਜਾਓ ਜੀ। ਹਾਂਜੀ ਹਾਂ ਹਾਂ ਨਹੀਂ ਸਾਰੇ ਪੈਸੇ ਲਈ ਆ ਪੀਸ।
ਹਾਂਜੀ
ਬੋਲੋ ਜੈ ਜੀ ਮੁੱਲ ਰੱਖਣਾ ਆਪਾਂ।
ਤੇ ਮੁੱਲ ਤੇ ਭਾਵੇਂ ਮੁੱਲ ਭਾਵੇਂ ਭਾਈ ਜੀ ਇੱਕ ਚਾਲੀ ਕਰਾਈ ਜਾਈਏ, ਡੇਢ ਕਰੀ ਜਾਈਏ, ਜੈਸ ਨੂੰ ਇੱਕ ਚੌਦਾਂ ਦੀ ਮੱਝ ਦੇਣੀ ਹੈ ਜੇ, ਬਸ ਛੋੜ ਹੀ ਹੋਣੀ ਆ ਜੀ।
ਹਾਂ ਇੱਕ ਲੱਖ ਚੌਦਾਂ ਹਜ਼ਾਰ ਦੇ। ਚਲੋ ਬਸ ਇੱਕ ਲੱਖ ਚੌਦਾਂ ਹਜ਼ਾਰ।
ਮੱਝ ਪਰ ਪੰਦਰਾਂ ਕਿਲੋ ਦੁੱਧ ਦਊਗੀ ਗਰੰਟਡ, ਫੁੱਲ ਵੱਡੀ ਮੱਝ ਵਾ।
ਚਲੋ
ਕੋਈ ਵੀਰ ਮੇਰਾ ਇਹ ਨਾ ਕਿ ਬਾਈ ਛੋਟੀ ਆ, ਫੁੱਲ ਵੱਡੀ ਮੱਝ ਆ।
ਠੀਕ ਹੈ ਠੀਕ ਹੈ, ਆ ਜਾਓ।
ਹਾਂਜੀ
ਇਹ ਗੱਬਣ ਹਨਾ?
ਇਹ ਝੋਟੀ ਆ ਜੀ, ਇਹ ਵੀ ਤੀਜਾ ਸੂਆ ਵਾ, ਇਹ ਮੱਝ ਗੱਭਣ ਆ ਜੀ।
ਹੂੰ ਹੂੰ
ਇੱਧਰ ਵੇਖੋ ਭਾਜੀ ਪੰਡਾਂ ਹੀ ਲਾਈ ਫਿਰਦੀ ਆ, ਕਿਤੇ ਆਂਦੇ ਹੁੰਦੇ ਨਾ ਵੀ ਪੰਡਾਂ ਲਾਈਆਂ ਵਾ। ਉਹ ਵੇਖੋ ਅਗਲੇ ਬੰਨੇ ਧੁੰਨੀ ਦਾ ਕਿਤੇ ਥਾਣ ਵੇਖੋ ਕਿੰਨਾ ਸਪੈਸ਼ਲ ਖੋਲ।
ਮੈਂ ਵਾਹ ਥਾਣੀ ਬੜਾ ਜ਼ਬਰਦਸਤ ਲੱਗਾ।
ਹਾਂਜੀ ਥਾਣ ਦਾ ਵੇਖੋ ਉੱਤੋਂ ਬਾਡੀ ਬੂਡੀ ਮਹੀਂ ਦੀ ਕਿੰਨੀ ਚੌੜੀ ਆ।
ਤੇ ਕਿੰਨਾ? ਠੀਕ ਆ ਹਰਮਨ ਜੀ ਫਿਰ ਚੁਆ ਚੂ ਕਿਵੇਂ ਆ ਇਹ?
ਮੈਂ ਨਾ ਬਾਈ ਜੀ ਇੱਕ ਨੰਬਰ ਹੋ ਗਈ, ਡੀਡੀ ਮੋਟੀ ਤਿੱਪਣ ਆ ਜੀ।
ਬਸ ਠੀਕ ਆ।
ਮੈਂ ਨਾ ਲੇਵਾ ਵੇਖੋ ਕਿੱਥੇ ਤੱਕ ਲਾਈ ਫਿਰਦੀ ਕਰਮਾਂ ਵਾਲੀ ਗਾਂ ਤੱਕ, ਹਜੇ ਵੀ ਇੱਕ ਦੋ ਦਿਨ ਲੈ ਜੂਗੀ।
ਹੂੰ ਬਸ ਤਿਆਰ ਹੀ ਆ ਸਮਝ ਲਓ ਨਾ, ਲੈ ਜੂਗਾ ਨਾ।
ਹਾਂਜੀ
ਠੀਕ ਆ। ਲਓ ਜੀ ਤੋਰ ਲਓ ਮੜਾ।
ਫੁੱਲ ਜਮੀ ਪੜੀ ਆ ਬਾਈ ਜੀ, ਜਿੰਨਾ ਕੋਲ ਲਈ ਆਂਦੇ ਵੀ ਚੌਦਾਂ ਪੰਦਰਾਂ ਕਿਲੋ ਪਿਛਲੇ ਸੂਏ ਦਾ ਚੋਇਆ ਵਾ, ਜਿਹੜਾ ਲੀਟਰ ਵਾਲਾ ਕਹਿਣ ਵਾਲਾ ਨਹੀਂ।
ਅੱਛਾ ਮੜਾ ਮੂੰਹ ਮਾ ਦਿਖਾ ਦਿਓ, ਮੂੰਹ ਮਾ ਦਿਖਾ ਦਿਓ। ਠੀਕ ਆ।
ਬਾਕੀ ਤੁਹਾਨੂੰ ਪਤਾ ਸੂਏ ਸੂਏ ਦਾ ਆ ਜੀ।
ਹਾਂ ਬਿਲਕੁਲ ਜੀ ਬਿਲਕੁਲ। ਕੀ ਪਤਾ ਹੁਣ ਕਿੰਨਾ ਕੀ ਪਤਾ ਹੁਣ ਦੁੱਧ ਹੁਣ ਨੇ ਕਿੰਨਾ ਦੇਣਾ ਜੀ।
ਆਹ ਵੇਖੋ ਨਾੜਾਂ ਦੂਣਾ ਕਿੰਨੀਆਂ ਲੇਵੇ ਦੇ ਉੱਤੇ ਬਾਈ ਜੀ, ਦੁੱਧ ਤੇ ਦਊਗੀ, ਦੁੱਧ ਵਾਲੀ ਆ।
ਹਾਂ ਆ ਜਾਓ ਕਰਨ। ਕੋਈ ਭਾਰ ਭੂਰ ਸ਼ਿਕਾਇਤ ਨਹੀਂ?
ਇੱਧਰ ਖੋਲ ਮੈਂ ਨਾ ਬਾਈ ਜੀ ਇਧਰ ਆ ਵੇਖੋ ਨਾੜਾਂ ਨੂੜਾਂ ਵਿਖਾਲ ਦੋ ਕਿੰਨਾ ਇੱਧਰ ਦੀ।
ਨਹੀਂ ਠੀਕ ਹੈ
ਆ ਵੇਖੋ ਇੱਧਰਲੇ ਬੰਨੇ
ਚਲੋ। ਹਾਂਜੀ ਬੋਲੋ।
ਇਹ ਵੀ ਬਾਈ ਜੀ ਕੋਈ ਸਵਾ ਨਹੀਂ, ਕੋਈ ਇੱਕ ਤੀਹ ਨਹੀਂ, ਇਹ ਵੀ ਜਾਇਜ਼। ਇੱਕ ਬਾਰਾਂ ਦੀ ਦੋ ਹਜ਼ਾਰ ਛੋੜ, ਇੱਕ ਦਸ ਦੀ, ਇੱਕ ਦਸ ਦੀ ਜੈਸ ਨੂੰ ਮੌਕੇ ਤੇ ਮਾਨਤਾਨ ਕਰ ਦਾਂਗੇ ਜੀ।
ਇੱਕ ਦਸ ਦੇ ਹੋ ਜੂ ਮੁੱਕ ਮਾਨਤਨ ਹੋਰ। ਚਲੋ ਜਾਣ ਦੋ। ਇਹ ਹੈਗੀ ਹੁਣ।
ਇਹ ਸੂਈ ਆ ਜੀ ਝੋਟੀ, ਦੂਜਾ ਸੂਆ ਭਾਜੀ।
ਅੱਛਾ
ਇਹਨੂੰ ਅੱਜ ਤੀਜੇ ਤੋਂ ਤੀਜਾ ਚੌਥਾ ਦਿਨ ਆ, ਤਾਜੀ ਸੂਈ ਆ, ਉਹ ਗਿੱਲਾ ਨਾੜੂਆ ਬੱਚੇ ਨਾਲ, ਕੱਟਾ ਮਗਰ ਆ ਇਹਦੇ।
ਠੀਕ ਆ।
ਇਹਦੇ ਕੋਲ ਜਿਹੜੀ ਸਟਾਰਟਿੰਗ ਆ ਨੌ ਦਸ ਕਿਲੋ ਬੋਲੀ ਸਟਾਰਟਿੰਗ ਆ, ਸਾਫ਼ ਕੀਤੀ ਤੋਂ।
ਨੌ ਦਸ।
ਹਾਂਜੀ, ਚੋਣ ਚਾਣ ਪਸਮਾ ਇੱਕ ਨੰਬਰ ਹੋਊਗੀ।
ਅੱਛਾ ਠੀਕ ਆ।
ਖੋਲੀ
ਤੇ ਇਹ ਵੀ ਖੋਲੋ ਵੀਰ ਜੀ। ਲੋ ਜੀ, ਨੌ ਦਸ ਕਿਲੋ ਇਸ ਟਾਈਮ ਬੋਲਾ ਹੀ ਮੰਨੀ ਹਨਾ, ਬੋਲੇ ਸਟਾਰਟਿੰਗ ਆ ਤੇ
ਬੋਲੀ ਸਟਾਰਟਿੰਗ ਆ ਜੀ, ਫੁੱਲ ਜੱਤ ਵਾਲੀ ਝੋਟੀ ਆ, ਜੰਮੀ ਪਲੀ ਪੂਰੀ,
ਬਸ ਠੀਕ ਆ। ਲਓ ਜੀ, ਵੇਖੋ ਕਰਾਂ ਦੇ ਚਵਾ ਆਪਸ ਮਾ ਹਰਮਨ ਜੀ ਐ ਵਧੀਆ ਹੈ ਬਾਈ ਜੀ।
ਇੱਕ ਨੰਬਰ ਹੋਊਗਾ ਬਾਈ ਜੀ।
ਤੇ ਬੱਚਾ ਮਰ ਕੀ ਆ ਗਿਆ ਤੇ ਲਓ ਜੀ ਕੱਟਾ ਮ
ਕੱਟਾ ਆ ਗਿਆ ਜੀ, ਕੱਟਾ। ਥਣ ਥੁਣ ਵੇਖੋ ਕਿੰਨਾ ਸਪੈਸ਼ਲ ਲੱਗਾ, ਨੋਕ ਵਾਲਾ ਥਣ ਲੱਗਾ ਪੂਰੀ,
ਆ ਜਾਓ ਜੀ, ਆ ਜਾਓ ਬਾਈ ਜੀ, ਆ ਜਾਓ।
ਫੁੱਲ ਜੱਤ ਜੁੱਤ ਵਾਲੀ ਝੋਟੀ ਆ ਜੀ।
ਠੀਕ ਆ। ਤੀਜਾ ਸੂਆ ਹੋਊਗਾ ਨਾ? ਅੱਛਾ ਦੂਜਾ ਦੂ ਦੂਜਾ ਸੂਆ।
ਦੂਜਾ ਦੂਜਾ ਬਾਈ ਜੀ, ਪਿਓਰ ਦੂਜਾ ਸੂਆ ਝੋਟੀ ਆ ਜੀ। ਉਹ ਮੱਝਾਂ ਦੋਵੇਂ ਤੀਜਾ ਤੀਜਾ, ਇਹ ਪਿਓਰ ਦੂਜਾ ਸੂਆ ਜੀ।
ਠੀਕ ਆ, ਚਲੋ।
ਆਹ ਬੱਚਾ ਦਾ ਭਾਜੀ ਕੱਟਾ
ਬਾਰਾਂ ਤੇਰਾਂ ਕਿਲੋ ਦੁੱਧ ਦਊਗੀ ਬਾਈ ਜੀ ਰਮਾਨ ਨਾਲ।
ਅੱਛਾ ਠੀਕ ਆ।
ਹਾਂਜੀ,
ਆ, ਕੱਟੇ ਤੇ ਮਾਰ ਦਿਓ ਕੈਮਰਾ ਮਾੜਾ ਜਿਹਾ ਕੱਟਾ ਇਹਦੇ
ਹਾਂ, ਕੱਟਾ ਹੀ ਬੜਾ ਨਿੱਗਰ ਆਇਆ ਕਿ ਨਹੀਂ?
ਕੱਟਾ ਵੀ ਬਹੁਤ ਪਲਿਆ ਦਿੱਤਾ ਇਹਨੇ।
ਬਹੁਤ ਹੀ ਜ਼ਿਆਦਾ ਚੰਗਾ ਕੱਟਾ ਵੀ ਕੇ।
ਚਲੋ ਹਾਂਜੀ ਬੋਲੋ।
ਇਹ ਬਾਈ ਜੀ ਇੱਕ ਦਸ ਦੀ ਦੇ ਦਈਏ,
ਮੈਂ ਜਾਂ ਤਾਂ ਜਾਇਜ਼ ਹੀ ਕੰਮ ਚੱਲੇ ਬਸ।
ਪਚਾਨਵੇਂ ਹਜ਼ਾਰ ਦੀ, ਹਜ਼ਾਰ ਛੋੜ ਚੁਰਾਨਵੇਂ ਹਜ਼ਾਰ ਦੀ।
ਨਹੀਂ ਠੀਕ ਆ, ਚਲੋ ਬਸ ਠੀਕ ਜਾਂ ਬਸ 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 ਮਾਲ ਵੇਚਣਾ ਕਿ ਨਹੀਂ?
ਜੈ ਜੀ ਬਾਈ ਜੀ, ਆਪਾਂ ਵੇਚਣਾ ਵਾ ਮਾਲ ਤੁਹਾਨੂੰ ਪਤਾ। ਹਾਂਜੀ,
ਹਾਂ, ਤੇ ਆਹ ਵੀਰ ਜੀ ਫਿਰ?
ਇਹ ਬਾਈ ਜੀ ਝੋਟੀ ਨੂੰ ਸੂਈ ਨੂੰ ਹਫਤਾ ਆਇਆ ਵਾ ਜੀ।
ਅੱਛਾ
ਇਹ ਭਾਜੀ ਝੋਟੀ ਕੋ ਦੁੱਧ ਹੋਊਗਾ, ਅੱਜ ਹੀ ਆਈ ਆਪਣੇ ਕੋਲ ਵੀ, ਇਹ ਚਾਰ ਦਿਨ ਜੇ ਸਾਹਮਣ ਸੂਤਣ ਵਾਲੀ ਆ ਝੋਟੀ।
ਠੀਕ ਆ।
ਬਾਕੀ ਜਾਤ ਨਸਲ ਪੂਰੀ ਆ, ਦੁੱਧ ਇਹਦੇ ਕੋਲ ਸੱਤ ਅੱਠ ਕਿਲੋ ਆ। ਇੱਕ ਇਹਦਾ ਬਾਈ ਜੀ ਮਗਰਲਾ ਥਣ ਬਹਿਣੀ ਵਾਲਾ ਥੋੜਾ ਘੱਟ ਵਾ, ਦਸ ਪੰਦਰਾਂ ਧਾਰਾਂ।
ਅੱਛਾ
ਪਹਿਲਾਂ ਆਪਾਂ ਦੱਸ ਦੇਣਾ ਮੈਂ ਮੁੜ ਕੇ।
ਅੱਛਾ, ਦਿਖਾ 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 ਹਾਂ ਦਿਖਾ ਦਿਓ ਮਾੜਾ ਜਿਹਾ।
ਹਾਂਜੀ, ਆਹ ਵੇਖੋ ਥੋੜੀ ਸਾਈਡ ਵੀ ਰੱਖਦੀ ਆ, ਇੱਧਰ ਲਾੜਾ ਬਹਿਣੀ ਵਾਲਾ।
ਕਿਹੜਾ ਜੀ? ਪਹਿਲਾਂ ਹੀ? ਅੱਛਾ ਇੱਧਰ ਆ, ਠੀਕ ਆ।
ਹਾਂਜੀ, ਇਹ ਥੋੜਾ ਘੱਟ ਵਾ, ਮਤਲਬ ਪੰਦਰਾਂ ਕੁ ਧਾਰਾਂ ਦਾ ਫਰਕ ਆ ਦੂਜੇ ਥਾਂ ਨੂੰ।
ਅੱਛਾ ਇਹ ਘੱਟ ਆ ਕੇ।
ਬਾਕੀ ਫੁੱਲ ਵੱਡੀ ਝੋਟੀ ਆ, ਤਾਜੀ ਸੂਈ ਆ, ਕੋਈ ਸਾਂਭ ਲੇ ਤੇ ਪੂਰਾ ਵੀ ਥਣ ਹੋ ਸਕਦਾ ਵਾ, ਤੇ ਦੁੱਧ ਵੀ ਝੋਟੀ ਦਸ ਗਿਆਰਾਂ ਕਿਲੋ ਕਰੂਗੀ।
ਹਾਂਜੀ, ਤੇ ਇਹ ਵੀ ਖੋਲੋ ਵੀਰੇ ਫਿਰ। ਤੇ ਬੱਚਾ ਮਗਰ ਇਹਦੇ?
ਬੱਚਾ ਮਗਰ ਦੇ ਕੱਟਾ ਆ ਜੀ, ਉਹ ਵੇਖੋ ਹਫਤੇ ਦੀ ਸੂਈ ਆ। ਬਾਕੀ ਕੋਈ ਕੇਅਰ ਕਰ ਲਿਓ ਨਾ, ਕੇਅਰ ਨਹੀਂ ਕੀਤੀ, ਤੁਹਾਨੂੰ ਪਤਾ ਪ੍ਰੋਬਲਮ ਕੋਈ ਉਹਨਾਂ ਦੇ।
ਹਾਂ ਹਾਂ, ਬਸ ਜੀ ਬਸ। ਲਓ ਜੀ।
ਹਾਂਜੀ, ਉਹਨਾਂ ਦੇ ਕੋਈ ਪ੍ਰੋਬਲਮ ਪੈ ਗਈ ਘਰੇ, ਤਾਂ ਕਰਕੇ ਅੱਜ ਹੀ ਆਈ ਆਪਣੇ ਕੋਲ।
ਹੂੰ, ਬਾਕੀ ਚੁਆਈ ਪੋਲੀ ਹੈ ਨਾ।
ਮੈਂ ਨਾ ਇੱਕ ਨੰਬਰ ਦੀ ਚਵਾਈ ਆ ਜੀ। ਬਾਕੀ ਐ ਚੋਣ ਪਸਮਾ ਚੌਵਾਂ ਥਣਾਂ ਦਾ ਵਧੀਆ ਵਾ, ਬਸ ਇਹੋ ਹੀ ਆ ਵੀ ਉਹ ਥਣ ਥੋੜਾ ਘੱਟ ਵਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਸੱਤ ਅੱਠ ਕਿਲੋ ਵਾ, ਸੇਵਾ ਸੁਵਾ ਫੁੱਲ ਵੱਡੀ ਝੋਟੀ ਆ ਜੀ।
ਠੀਕ ਆ।
ਹਾਂਜੀ, ਐ ਜੈਡ ਬਲੈਕ ਵੇਖ ਲਓ ਕਿੱਦਾਂ ਦੀ ਝੋਟੀ ਆ।
ਆਹ ਪਹਿਲਾ ਕੱਟਾ ਇਹਦਾ ਉਰਲਾ।
ਇਹਦੀ ਫਿਰ ਕਿਵੇਂ ਵੀਰ ਜੀ?
ਕੀਮਤ ਬਾਈ ਜੀ ਇਹ ਜਾਇਜ਼ ਦੇ ਦੇਣੀ ਆਪਾਂ। ਇਹ ਬਾਈ ਜੀ ਅਠਾਹਠ ਹਜ਼ਾਰ ਦੀ ਦੇ ਦਾਂਗੇ ਜੀ, ਦੋ ਘੱਟ ਦੋ ਘੱਟ ਸੱਤਰ ਦੀ।
ਅੱਛਾ ਅਠਾਹਠ ਹਜ਼ਾਰ ਦੀ। ਚਲੋ ਠੀਕ ਹੈ।
ਹਾਂਜੀ, ਬਾਕੀ ਕੋਈ ਸਾਹਮਣੇ ਲੱਖ ਦੀ ਝੋਟੀ ਆ ਜੀ, ਜੇ ਥਣ ਪੂਰਾ ਜੀ ਲੱਖ ਇੱਕ ਦਸ ਦੀ ਝੋਟੀ ਆ।
ਹਾਂਜੀ ਮੰਨੇ ਠੀਕ ਆ, ਚਲੋ ਬਸ ਠੀਕ ਆ।
ਹਾਂਜੀ, ਆਪਾਂ ਮੁੱਲ ਜਾਇਜ਼ ਹੀ, ਕੋਈ ਸਾਹਮਣੇ ਵੀਰ ਮੇਰਾ ਜਾ ਕੇ ਕੇਅਰ ਕਰ ਲੇ, ਦੋ ਘੱਟ ਸੱਤਰ ਹਜ਼ਾਰ ਦੀ।
ਦੋ ਘੱਟ ਸੱਤਰ ਦੀ ਨਾ, ਅਠਾਹਠ ਹਜ਼ਾਰ ਦੇ।
ਹਾਂਜੀ,
ਚਲੋ ਤੇ ਆਹ ਵੀਰ ਜੀ
ਇਹ ਭਾਜੀ ਤੋਕੜ ਗੱਭਣਾ ਮੱਝ ਇਹ।
ਦੁੱਧ ਹੈ ਨਹੀਂ, ਦੁੱਧ ਹੈ ਨਹੀਂ ਹਨਾ, ਅੱਠੀ ਵਾਰੀ ਮਿਲਦੀ ਆ।
ਹਾਂਜੀ, ਦੁੱਧ ਤਿੰਨ ਕਿਲੋ ਆ, ਅੱਠੀਂ ਪੈਰੀ ਮਿਲਦੀ, ਤਿੰਨ ਕਿਲੋ ਦੁੱਧ ਆ, ਸੱਤਾਂ ਮਹੀਨਿਆਂ ਦੀ ਗੱਭਣ।
ਤੇ ਖੋਲੋ ਫਿਰ ਇਹਨੂੰ। ਲਓ ਜੀ।
ਇਹਦੀ ਕੀਮਤ ਵੀ ਬਿਲਕੁਲ ਜਾਇਜ਼ ਅੱਜ, ਜਿਹੜਾ ਵੀਰ ਭਰਾ ਮਰਜ਼ੀ ਲੈ ਜੇ ਅੱਜ, ਕੋਈ ਕੋਈ ਬੰਦਾ ਕਹਿ ਦਿੰਦੇ ਵੀ
ਹਾਂ,
ਆਫਰ ਹੀ ਆ ਕਿ ਅੱਜ ਆਫਰ ਹੀ ਕਰਦੇ ਆ ਕਿ ਆਫਰ ਹੀ ਕਰਦੇ ਆ ਸਾਰੇ।
ਮੱਝ ਨਹੀਂ, ਆਫਰ ਕਰ ਦੇਣਾ ਮੱਝ ਦੇ ਆ।
ਆਫਰ
ਤਿੰਨ ਕਿਲੋ ਦੁੱਧ ਵੀ ਆ,
ਧਿਆਨ ਨਾਲ, ਨਾ ਨਾ ਨਾ, ਡਰ ਗਈ ਮੈਂ।
ਉਹ ਖਲੋ ਦੇ ਵੀ ਜਾਂਦੀ ਆ। ਨਹੀਂ ਡਰਦੀ।
ਹਾਂ, ਹਾਂਜੀ ਹਾਂਜੀ ਤਿੰਨ।
ਤਿੰਨ ਕਿਲੋ ਦੁੱਧ ਵੀ ਆ ਤੇ ਸੱਤਾਂ ਮਹੀਨਿਆਂ ਦੀ ਗੱਭਣ ਵੀ ਆ। ਇਹ ਤੇ ਐਫ ਡੀ ਆ ਜਿਹੜਾ ਵਿੱਚ ਲੈ ਗਿਆ।
ਅੱਛਾ, ਇਹ ਵਾਕਿਆ ਐਫਡੀ, ਹਾਂ, ਵਾਕਿਆ ਲਾਟਰੀ ਕੱਢ ਦੇਣੀ।
ਲੈਟਰੀ ਲੈਟਰੀ ਅੱਜ ਕੱਢ ਦੇਣੀ, ਲੈਟਰੀ ਕੱਢ ਦੇਣੀ ਅੱਜ।
ਹਾਂਜੀ, ਇਹ ਪੰਤਾਲੀ ਹਜ਼ਾਰ ਦੀ ਜੱਸ ਨੂੰ ਹੋਈ, ਤੋਕੜਾਂ ਵਾਲੇ ਮੁੱਲ ਆ ਦੇ।
ਹਾਂਜੀ, ਮੈਂ ਠੀਕ ਹੈ ਫਿਰ। ਵਾਕਿਆ ਵਾਕਈ ਗੱਲ ਸਹੀ ਆ। ਲਓ ਜੀ, ਪੰਤਾਲੀ ਹਜ਼ਾਰ ਦੀ ਗੱਬੜ ਮੈਮ।
ਇੰਨੇ ਦੀ ਮੱਝ ਉਦਾਂ ਹੀ ਆ, ਪੰਤਾਲੀ ਹਜ਼ਾਰ ਦੀ ਆ ਸੱਤਾਂ ਮਹੀਨਿਆਂ ਦੀ ਗੱਭਣ, ਕੋਈ ਤਿੰਨ ਮਹੀਨੇ ਵੀਰ ਭਰਾ ਸਾਂਭ ਲੇ, ਪੰਤਾਲੀ ਹਜ਼ਾਰ ਦੀ।
ਨਹੀਂ ਨਹੀਂ, ਠੀਕ ਹੈ। ਲੈ ਦੱਸੋ ਹੁਣ ਇਹਦੇ ਉੱਪਰ ਕੀ ਹੋਊਗਾ ਕਿ ਨਹੀਂ,
ਜਿਆਦੀ ਚੰਗੀ ਮੈਂ
ਇਹਦੇ ਪਰ ਪਚਾਸੀ ਨੱਬੇ ਹਜ਼ਾਰ ਦੀ ਮੁੜ ਕੇ ਮੱਝ ਵਾ ਜੀ, ਬਾਰਾਂ ਕਿਲੋ ਦੁੱਧ ਵੀ ਦਿੰਦੀ ਰਹੀ ਆ, ਆਪਣੇ ਤੋਂ ਲਾਗੋਂ
ਹਨਾ? ਨਹੀਂ ਨਹੀਂ, ਠੀਕ ਆ। ਨਾ ਨਾ, ਬਸ ਠੀਕ
ਇਹਨੂੰ
ਲਈ ਲੋਕਲ ਹੀ।
ਠੀਕ ਆ।
ਪਰੇ ਤੇ ਰੱਬ ਦਾ ਨਾਂ ਹੀ ਆ ਜੀ ਹੁਣ ਭਾਈ, ਪੰਤਾਲੀ ਹਜ਼ਾਰ ਤੋਂ ਪਰੇ ਦੇ।
ਹੈਂ, ਹਾਂ, ਇਹਦੇ ਉੱਪਰ ਰੱਬ ਨੇ, ਵਾਕਈ ਗੱਲ ਸਹੀ ਹੈ ਤੁਹਾਡੀ। ਚਲੋ ਜਾਣ ਦੋ ਗੋਰਾਂ ਦੇ। ਤੇ ਆਹ ਵੀਰ ਜੀ ਫਿਰ
ਹਾਂਜੀ, ਆ ਵੀਰ ਜੀ ਝੋਟੀ ਦੂਜਾ ਸੂਆ ਵਾ, ਤੋਕੜ ਤੋਕੜ ਕੱਲੀ ਝੋਟੀ ਆ, ਇਹਨੂੰ ਵੀਹ ਦਿਨ ਹੋ ਗਏ ਟੀਕਾ ਲੱਗੇ ਨੂੰ ਵੀ, ਪਰ ਆਪਾਂ ਗੱਭਣ ਦੀ ਨਹੀਂ ਗਰੰਟੀ, ਉਦਾਂ ਹੀ ਆ ਆਪਣੇ ਮਤਲਬ ਜੀ ਗਾੜੀ ਨਿਕਲ ਆਵੇ ਕਿਸੇ ਦੀ ਕਿਸਮਤ ਆ।
ਇਹ ਤੋਕੜ ਕੱਲੀ। ਹੂੰ ਹੂੰ ਅੱਛਾ,
ਫੁੱਲ ਵੱਡੀ ਝੋਟੀ ਆ, ਸਵਾ ਲੱਖ ਦੀ ਕੱਟੀ ਆ।
ਤੇ ਬਾਈ ਜੀ ਤੋਰੋ।
ਬੇਲ ਵੇਖੋ ਕੱਟੀ ਦੀ ਕਿੰਨੀ ਆ, ਐ ਜੈਡ ਬਲੈਕ ਪੂਰੀ, ਸਿੰਗੀ ਸੁੰਗੀ ਵੇਖੋ।
ਨਹੀਂ ਨਹੀਂ, ਵੱਡ- ਵੱਡੀ ਮੈਂ ਪੂਰੀ ਹਨਾ।
ਇਹਦੇ ਕੋਲ ਜਿਹੜਾ ਲੀਟਰ ਵਾਲਾ ਸੱਤ ਕਿਲੋ ਦੁੱਧ ਵਾ, ਪਹਾੜੇ ਤੇ ਮਿਲਦੀ ਸਾਡੇ ਘਰੇ, ਕਿਤੇ ਜਾ ਕੇ ਟੀਕਾ ਵੀ ਲਵਾ ਸਕਦੀ।
ਲਓ ਜੀ, ਸੱਤ ਕਿਲੋ ਦੁੱਧ ਪਹਾੜ ਦੇ ਮਿਲਦੀ ਆ ਤੇ ਵੱਡੀ ਮੈਂ ਆ ਪੂਰੀ।
ਵੱਡੀ ਝੋਟੀ ਆ ਫੁੱਲ,
ਜਾਂ ਤੂੰ
ਗੱਭਣ ਹੈ ਨਹੀਂ,
ਗੱਭਣ ਹੈ ਨਹੀਂ ਬਾਈ ਜੀ, ਵੀਹ ਦਿਨ ਹੋ ਗਏ ਟੀਕਾ ਲੱਗੇ ਨੂੰ।
ਚੰਗੀ ਭਾਜੀ।
ਗਾਂ ਖਾਲੀ ਕਿਤੇ ਦੇਣੀ ਹਨਾ ਆਪਾਂ।
ਹਾਂ, ਆਪਾਂ ਖਾਲੀ ਕਰਕੇ ਦੇਣੀ, ਗਾੜੀ ਕਿਸੇ ਦੀ ਕਿਸਮਤ ਆ ਜੀ।
ਆ ਜਾਓ ਭਾਜੀ, ਆ ਜਾਓ, ਆ ਜਾਓ। ਇਹਦੀ ਇਹਦੀ ਫਿਰ ਕੀਮਤ?
ਫੁੱਲ ਵੱਡੀ ਝੋਟੀ ਕਰੇ ਥਣ। ਇਹਦੀ ਵੀ ਕੀਮਤ ਜਾਇਜ਼ ਹੀ ਆ ਜੀ, ਇਹ ਬਾਹਠ ਹਜ਼ਾਰ ਦੀ ਜੱਸ ਨੂੰ,
ਹਾਂ, ਕਰ ਦੋ ਹੋਰ ਮਾਨ ਨਾਲ।
ਤੇ ਸੱਠ ਦੀ ਦੇ ਦਾਂਗੇ ਯਾਰ,
ਪੂਰੇ ਸੱਠ ਹਜ਼ਾਰ ਦੀ ਦੇ ਦਾਂ,
ਚਲੋ ਸੱਠ ਹਜ਼ਾਰ ਦੀ, ਚਲੋ ਜਾਣ ਦੋ।
ਸੱਠ ਦੀ ਪੂਰੇ ਬਹੁਤ।
ਪੂਰੇ ਸੱਠ ਦੀ ਦੇ ਦਾਂਗੇ ਜੀ ਬਾਈ ਜੀ। ਪਰ ਸਵਾ ਲੱਖ ਦੀ ਝੋਟੀ
ਸੱਠ ਦੀ ਦੇਣੀ ਨਹੀਂ ਕਹਿੰਦੇ ਉਦਾਂ,
ਨਹੀਂ ਨਹੀਂ, ਮੈਂ- ਹਾਂ, ਨਹੀਂ ਨਹੀਂ, ਭਾਅ ਤੁਹਾਡਾ ਬਿਲਕੁਲ ਸਹੀ ਆ, ਸਾਰੇ
ਆ, ਵੇਖੋ ਬੇਲ ਵੇਖੋ ਕਿੰਨੀ ਲੰਮੀ, ਸਾਰੀਆਂ ਮੱਝਾਂ ਨਾਲੋਂ ਜ਼ਿਆਦਾ ਲੰਮੀ ਆ ਝੋਟੀ।
ਸੱਠ ਦੀ ਦੇਣੀ ਨਹੀਂ ਭਾਜੀ ਕਹਿੰਦੇ ਉਦਾਂ ਇਹ ਸੱਠ ਦੀ।
ਮਈਆਂ। ਨਹੀਂ ਨਹੀਂ, ਬਿਲ- ਬਿਲਕੁਲ ਜੀ, ਬਿਲਕੁਲ।
ਸੱਠ ਦੀ ਬਾਈ ਜੀ ਉਦਾਂ ਹੀ ਆ ਇਹ, ਆਪਾਂ ਦੁੱਧ ਵੀ ਨਾਲ ਸੱਤ ਕਿਲੋ ਆ।
ਚਲੋ ਬਸ ਬਸ ਬਸ। ਤੇ ਬਾਕੀ ਵੇਖੋ ਭਾਅ ਤੁਹਾਡਾ ਸੋਹਣਾ ਹਨਾ।
ਹਾਂਜੀ, ਬਾਕੀ ਵੀਰ ਜੀ ਆ ਬਾਕੀ ਆ ਮੱਝਾਂ ਵੇਖੋ ਕਿੰਨੇ ਕਿੰਨੇ ਲੈਵੇ, ਬਾਕੀ ਕੋਈ ਆਪਣਾ ਐਸਟੀਮੇਟ ਲਾ ਲੇ ਵੀ ਕਿੰਨਾ ਦੁੱਧ ਦਊਗੀ।
ਤੇ
ਗੱਭਣ ਮੱਝ ਵਾ।
ਬਸ ਬਸ ਜੀ, ਬਸ ਬਸ ਬਸ। ਗੱਬਣਾ ਮਈਆਂ ਵਾ ਭਈਆ, ਉਹਦਾ ਐਸਟੀਮੇਟ ਲਾ ਕੇ ਲੈ ਕੇ ਚੱਲਿਆ ਜੀ।
ਹਾਂਜੀ, ਗੱਭਣਾ ਮੱਝ ਵਾ। ਹਾਂਜੀ, ਬਾਕੀ ਆ ਜਿਹੜੀਆਂ ਮੱਝਾਂ ਸੂਈਆਂ ਵਾ, ਇਹ ਵੀ ਮੱਝਾਂ ਤਾਜ਼ੀਆਂ ਸੂਈਆਂ ਵਾ ਜੀ।
ਠੀਕ ਆ। ਆ ਲਾ ਲਓ ਪਰ ਜਾਂ- ਨਹੀਂ, ਆ ਲਾ ਲਓ, ਲਾ ਲਓ। ਚਲੋ
ਲਾ ਦੋ ਤਿੰਨਾਂ ਤੋਂ, ਲਾ ਦੋ ਤਿੰਨਾਂ ਤੋਂ, ਵਿਖਾ ਦਿਓ ਇੱਕ ਨਾ ਭਾਈ।
ਇੱਕ ਵਾਰੀ ਭਾਈ ਦੋਰੇ ਕੈਮਰਾ ਮਾਰ ਕੇ ਸਾਰੇ ਵਿਖਾ ਲਓ ਮੈਨੂੰ।
ਬਸ ਠੀਕ ਆ। ਚਲੋ ਬੋਲੋ ਫਿਰ ਨੰਬਰ ਜੀ।
ਨਾਮ ਹਰਮਨਦੀਪ ਸਿੰਘ ਆ, ਪਿੰਡ ਝਲਾੜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਫੋਨ ਨੰਬਰ ਸੱਤ ਸੱਤ ਇੱਕ ਦਸ ਸੈਂਤੀ ਜ਼ੀਰੋ ਜ਼ੀਰੋ ਤਰੇਹਠ ਹੈ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।